ਆ ਮੇਰੇ ਸ਼ਬਦ ਕਈਆਂ ਨੂੰ ਕੌੜੇ ਲੱਗਣਗੇ। ਬਹੁਤੇ ਪੰਜਾਬੀ ਭਾਸ਼ਾ ਨੂੰ ਕਹਿੰਦੇ ਵੀ ਹਾਂ ਜੀ ਇਹ ਗਰਮ ਬੜਾ ਬੋਲਦੇ ਆ ਜੀ, ਤੱਤਾ ਬੜਾ ਬੋਲਦੇ ਆ। ਮੈਂ ਕਿਹਾ ਵੀ ਮਹਾਰਾਜ ਨੇ ਕੀ ਆਖਿਆ ਸੀ, ਜਿਨ੍ਹਾਂ ਦੀਆਂ ਨਾੜਾਂ 'ਚ ਲਹੂ ਜੰਮਿਆ ਢਾਡੀਆਂ ਹੀ ਪਿਘਲਾਉਣਾ ਨਾ। ਹੁਣ ਢਾਡੀ ਸਤਨਾਮ ਵਾਹਿਗੁਰੂ ਦਾ ਜਾਪ ਕਰਨ, ਅਸੀਂ ਕਹਿੰਦੇ ਫਿਰ ਆਨੰਦ ਆ। ਮਾਫੀ ਦਿਓ, ਸ਼ਹਿਰ ਦੀ ਸੰਗਤ ਬੈਠੀ ਆ, ਅਸੀਂ ਡਰਦੇ ਬੜੀ ਛੇਤੀ ਆ, ਪਰ ਆ ਬੈਠੇ ਨੇ ਸਾਡੇ ਵੀਰ ਜੀ, ਤੁਸੀਂ ਵੀ ਸਾਰੇ ਸਤਿਕਾਰਯੋਗ ਹੋ। ਮੈਂ ਕਹਿੰਦੀ ਹੁੰਨੀ ਆ ਬਈ ਆਹ ਜਿਹਦਾ ਮਾਲਕ ਵੱਡ ਯੋਧਾ ਹੋਵੇ, ਉਹਦੇ ਬੱਚੇ ਬਣ ਕੇ ਵੀ ਜੇ ਅਸੀਂ ਕੰਬੀ ਜਾਈਏ, ਡਰੀ ਜਾਈਏ, ਸੱਚ ਨੂੰ ਸੱਚ ਨਾ ਕਹੀਏ, ਫਿਰ ਤੇ ਮਾੜੀ ਗੱਲ ਆ ਨਾ। ਇਹ ਬਣਨਾ ਪੈਣਾ ਵਾ ਜਿੱਦਾਂ ਦੇ ਮਹਾਰਾਜ ਨੇ ਸਾਨੂੰ ਬਣਾਇਆ। ਹੁਣ ਤੁਸੀਂ ਦੱਸ ਦਿਓ, ਜੇ ਆਹ ਨਾ ਚੁੱਕਦੇ ਆ ਸਿਰਾਂ ਤੇ ਦਸਤਾਰਾਂ ਬੱਝੀਆਂ ਹੋਣੀਆਂ ਸੀ? ਨਹੀਂ। ਜੇ ਹਥਿਆਰ ਨਾ ਚੁੱਕਦੇ ਸਾਡੇ ਵੱਡ ਵਡੇਰੇ ਆਵਾਜ਼ ਉਠਾ ਸਕਦੇ ਸੀ, ਗੁਰੂ ਘਰਾਂ ਵਿੱਚ ਸਪੀਕਰ ਲੱਗਣੇ ਸੀ, ਸਾਡੇ ਗੁਰੂ ਘਰ ਹੋਣੇ ਸੀ? ਨਹੀਂ ਸਨ ਹੋਣੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਖੰਡੇ ਖੜਕਾਉਂਦੇ ਆ ਇਸ ਤਰ੍ਹਾਂ ਹੀ ਜੀ। ਉਹੀ ਜੋਤ ਦਸਵੇਂ ਜਾਮੇ ਵਿੱਚ ਆਈ। ਦਸਵੇਂ ਜਾਮੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਹਨੂੰ ਵੀ ਤੇਗ ਫੜਾਈ, ਜਿਹੜਾ ਕੀ ਕਹਿੰਦਾ ਸੀ, ਕਾਮ ਹਮਾਰਾ ਨੰਗੀ ਕਰਦ ਕਭੀ ਨਾ ਚਿੜੀ ਉੜੇ ਡਰ ਸੇ ਮਰ ਜਾਊਂ ਦੁਸ਼ਮਣ ਸੇ
ਤੋਲੂ ਤਕੜੀ ਤਕੜੀ ਕੈਸੇ ਲੜਤਾ।
ਫਿਰ ਗੁਰੂ ਕਲਗੀਧਰ ਜੀ ਨੇ ਇਹੋ ਜਿਹਾ ਖਾਲਸਾ ਸਾਜਿਆ, ਮਹਾਰਾਜ ਕਹਿੰਦੇ ਸਵਾ ਲੱਖ ਸੇ ਇੱਕ ਲੜਾ ਤਵੇ ਗੋਬਿੰਦ ਸਿੰਘ।
ਨਾਮ ਕਹਾਉ
ਫਿਰ ਖਾਲਸੇ ਨੇ ਬੰਦ ਬੰਦ ਵੀ ਕਟਾਇਆ, ਚਰਖੜੀਆਂ ਤੇ ਵੀ ਚੜੇ, ਤਨ ਆਰਿਆਂ ਨਾਲ ਚਰਵਾਏ, ਉਬਲਦੀਆਂ ਦੇਗਾਂ ਦੇ ਵਿੱਚ ਉਬਾਲੇ ਖਾਧੇ, ਮੁਖ ਚੋਂ ਸੀ ਨਹੀਂ ਆਖੀ। ਅੱਜ ਮਾਵਾਂ ਬੈਠੀਆਂ, ਮਾਵਾਂ ਨੇ ਬੰਦ ਬੰਦ ਕੱਟਦੇ ਵੇਖੇ ਨੇ ਬੱਚਿਆਂ ਦੇ, ਜਿਹਨੂੰ ਅਸੀਂ ਟੋਟੇ ਟੋਟੇ ਕਹਿੰਦੇ ਹਾਂ। ਹਾਰ ਪਰੋਏ, ਮਾਵਾਂ ਦੇ ਗਲਾਂ ਵਿੱਚ ਹਾਰ ਪਾਏ ਗਏ, ਪਰ ਉਹ ਸਦਕੀ ਮਾਵਾਂ ਕੀ ਕਹਿੰਦੀਆਂ, ਸਿਰ ਜਾਂਦਾ ਤੇ ਜਾਵੇ ਸਾਡਾ ਸਿੱਖੀ
ਸਿਦਕ ਨਾ ਜਾਵੇ।
ਸਿੱਖਾਂ ਦੀਆਂ ਹੀ ਬੱਚੀਆਂ ਸੀ, ਉਹ ਸਿੱਖਾਂ ਦੀਆਂ ਹੀ ਧੀਆਂ ਸੀ। ਅੱਜ ਅਸੀਂ ਕੀ ਆ? ਅਸੀਂ ਵੀ ਸਿੱਖਾਂ ਦੇ ਬੱਚੇ ਆ। ਪਰ ਇੱਕ ਵਾਰ ਘਰ ਜਾਇਓ ਤੇ ਸ਼ੀਸ਼ੇ 'ਚ ਆਪਣਾ ਮੁਖ ਵੇਖ ਲਿਓ, ਪੁੱਛਿਓ ਇਮਾਨਦਾਰੀ ਨਾਲ ਆਪਣੇ ਅੰਦਰ ਝਾਤ ਮਾਰ ਕੇ ਕਿ ਅਸੀਂ ਉਹਨਾਂ ਦੇ ਵਾਰਸ ਕਹਾਉਣ ਦੇ ਹੱਕਦਾਰ ਹੈਗੇ ਆ ਜਾਂ ਨਹੀਂ। ਅੱਜ ਜੂਨ ਉੱਨੀ ਸੌ ਚੁਰਾਸੀ ਦੀ ਜਦੋਂ ਕਿਤੇ ਗੱਲ ਹੁੰਦੀ ਆ ਤੇ ਢਾਡੀ ਸਿੰਘ ਅਜੇ ਗੱਲ ਬਾਅਦ ਚ ਸ਼ੁਰੂ ਕਰਦੇ ਆ ਤੇ ਬਹੁਤਿਆਂ ਦੇ ਬੀਪੀ ਪਹਿਲਾਂ ਹੀ ਵੱਧ ਜਾਂਦੇ ਆ। ਉਹਨਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਬੰਬ ਡਿੱਗਣ ਲੱਗਾ। ਇਸ ਤਰ੍ਹਾਂ ਹੀ ਆ, ਅਸੀਂ ਪ੍ਰੈਕਟੀਕਲ ਵੇਖਿਆ ਜੀ। ਚਲ ਗਿਆ ਜੀ ਉਧਰ, ਮੈਨੂੰ ਨਾਮ ਵਿਸਰ ਗਿਆ, ਆ ਹੀ ਜਾਣਾ ਸੋਚਦਿਆਂ ਸੋਚਦਿਆਂ। ਤੇ ਸੰਗਤ ਦੇ ਵਿੱਚ ਲੱਗੇ, ਪੰਜਾਬ ਤੋਂ ਬਾਹਰ ਹੀ ਸੀ, ਮੈਂ ਦੱਸ ਦਿੰਨੀ ਆ।
ਤੇ ਉੱਥੇ ਅਸੀਂ ਬਾਬਾ ਜੀ ਦਾ ਜ਼ਿਕਰ ਕਰ ਦਿੱਤਾ, ਦਸਮ ਬਾਣੀ ਦਾ ਜ਼ਿਕਰ ਕੀਤਾ ਤੇ ਸਾਡਾ ਜੀ ਮਾਈਕ ਬੰਦ ਕਰ ਦਿੱਤਾ। ਕਲਕੱਤੇ ਗਏ ਸੀ ਜੀ, ਆ ਗਿਆ ਚੇਤਾ। ਉਹ ਜਿਹੜਾ ਬਕਸਾ ਸਾਡੇ ਗਾੜੀ ਲੱਗਾ ਸੀ ਸਿਰਫ ਉਹੀ ਚੱਲਦਾ ਸੀ। ਸ਼ਾਮ ਦਾ ਫਿਰ ਦਰਬਾਰ ਸੀ। ਫਿਰ ਉੱਥੇ ਸਾਨੂੰ ਸੰਗਤ ਨੇ ਦੱਸਿਆ ਵੀ ਭਾਈ ਦਿਨ ਵਾਲੇ ਸਮਾਗਮ 'ਚ ਤੁਹਾਡੀ ਆਵਾਜ਼ ਬੰਦ ਕਰ ਦਿੱਤੀ ਸੀ। ਤੇ ਫਿਰ ਮੈਂ ਰਾਤ ਦੇ ਸਮਾਗਮ 'ਚ ਆਖਿਆ, ਪਹਿਲਾਂ ਵੀ ਦਿਨੇ ਵੀ ਨਹੀਂ ਸੀ ਭੱਜੇ, ਹੁਣ ਵੀ ਨਹੀਂ ਸੀ ਭੱਜੇ, ਹੁਣ ਬੰਦ ਕਰਕੇ ਵਿਖਾਓ ਕਿਵੇਂ ਕਰਦੇ ਹੋ। ਜਿਹੜੀ ਗੱਲ ਅਸੀਂ ਕਹਿਣੀ ਆ ਉਹ ਕਹਿਣੀ ਆ। ਇਹ ਸਾਹਿਬ ਜੀ ਦਾ ਪ੍ਰਕਾਸ਼ ਆ, ਅਸੀਂ ਸਿਰਫ ਮੱਥਾ ਹੀ ਟੇਕਣਾ ਵਾ। ਦੱਸੋ ਜੀ, ਪੜ੍ਹਨਾ ਨਹੀਂ, ਸਮਝਣਾ ਨਹੀਂ। ਮਹਾਰਾਜ ਤੇ ਕਹਿੰਦੇ ਕੂੜ ਨ ਖੁੱਟੇ ਨਾਨਕਾ ਓੜਕ ਸੱਚ ਤੇ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬਹਿ ਕੇ ਕੀ ਕਹਿ ਕੇ ਗਏ ਸੀ?
ਰਹੀ।
ਸੱਚ ਬੋਲਣਾ, ਸੱਚ ਸੁਣਨਾ, ਸੱਚ ਕਹਿਣਾ ਤੇ ਸੱਚ ਤੇ ਅੜੇ ਰਹਿਣਾ।
ਅੜੇ ਰਹਿਣਾ।
ਨਹੀਂ ਤਾਂ ਜਹਾਂਗੀਰ ਇਹੋ ਹੀ ਕਹਿੰਦਾ ਸੀ ਨਾ, ਗਲਤੀਆਂ ਮੰਨ ਲਓ। ਮਹਾਰਾਜ ਕਹਿੰਦੇ ਜਿਹੜੀਆਂ ਕੀਤੀਆਂ ਨਹੀਂ ਮੰਨੀਏ ਕਿਉਂ? ਫਿਰ ਕਹਿੰਦਾ ਚਲਾਨ ਭਰ ਦਿਓ। ਮਹਾਰਾਜ ਕਹਿੰਦੇ ਮਾਇਆ ਤੁਹਾਡੇ ਵਾਸਤੇ ਨਹੀਂ, ਜਿਹੜੀ ਮਾਇਆ ਗੁਰੂ ਨਾਨਕ ਦੀ ਸੰਗਤ ਗੁਰੂ ਨਾਨਕ ਦੇ ਘਰ ਵਿੱਚ ਦਿੰਦੀ ਆ, ਉਹ ਗੁਰੂ ਨਾਨਕ ਦੇ ਘਰ ਦੀਆਂ ਸੋਹਣੀਆਂ ਇਮਾਰਤਾਂ ਤੇ ਲੰਗਰਾਂ ਵਾਸਤੇ ਆ, ਸਾਡੇ ਨਿੱਜ ਵਾਸਤੇ ਨਹੀਂ। ਫਿਰ ਕਹਿੰਦਾ ਤੁਸੀਂ ਇਹ ਸਹਿਣ ਨੂੰ ਤਿਆਰ ਹੋ ਜਾਓ। ਮਹਾਰਾਜ ਕਹਿੰਦੇ ਮੈਂ ਤੇ ਆਪਣਾ ਸਰੀਰ ਰੂਪੀ ਭਾਂਡਾ ਭੰਨਣ ਆਇਆ ਲਾਹੌਰ ਦੀ ਧਰਤੀ ਤੇ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸ਼ਬਨ ਕੀ ਰੇਣਕਾ ਤੋਂ ਆਓ ਹਮਾਰੇ
ਪਾਸ।
ਮਹਾਰਾਜ ਜੀ ਸਾਨੂੰ ਤਤੀਆਂ ਤਵੀਆਂ ਤੇ ਬਹਿ ਕੇ ਦੱਸ ਗਏ। ਕੀ ਕਹਿੰਦੇ ਆ ਮਹਾਰਾਜ ਜੀ? ਸਤਿਗੁਰੂ ਕਹਿੰਦੇ ਨੇ ਮੇਰੀ ਸਦਾ ਕੋ ਦਬਾਨਾ तो मुमकिन है, मगर हयात की ललकार को कौन
ਕੌਣ ਰੋਕੇਗਾ?
जहांगीर, मेरी सदा को दबाना तो मुमकिन है, मगर बदलते वक्त की
ਰਫਤਾਰ ਕੌਣ ਰੋਕੇਗਾ?
मेरे ख्यालों की परवाज को
ਰੋਕਣੇ ਵਾਲੇ
गोबिंद की तलवार को
ਕੌਣ ਰੋਕੇਗਾ?
ਮੇਰੇ ਛੇਵੇਂ
ਸਤਿ ਸ਼੍ਰੀ ਅਕਾਲ।
ਮੇਰੇ ਛੇਵੇਂ ਪਾਤਸ਼ਾਹ ਨੇ ਇਹੋ ਜਿਹਾ ਖੰਡਾ ਚੁੱਕਿਆ, ਪਰ ਦਸਵੇਂ ਜਾਮੇ ਵਿੱਚ ਗੁਰੂ ਕਲਗੀਧਰ ਜੀ ਕਹਿੰਦੇ ਹੁਣ ਰੱਖਣਾ ਨਹੀਂ ਖੰਡਾ।
ਹਾਂ। ਹੂੰ।
ਮਹਾਰਾਜ ਕਹਿੰਦੇ ਹੁਣ ਰੱਖਣਾ ਨਹੀਂ, ਸ਼ਸਤਰ ਧਾਰੀ ਹੋਣਾ ਵਾ, ਸ਼ਸਤਰਨ ਕੇ ਅਧੀਨ ਹੈ। ਮਹਾਰਾਜ ਕਹਿੰਦੇ ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਲੇਹ ਨਿਜ ਬਲ ਸੇ ਲੇਹ।